ਲੈ ਮਿੱਤਰੋ, ਆਪਾਂ ਆਏ ਸੀਗੇ ਅੱਜ ਜੈਪੁਰ ਰਾਜਸਥਾਨ ਤੇ ਆਪਣੇ ਪਿੰਡ ਕੰਮਿਆਣੇ ਵਾਸਤੇ ਮੰਦਿਰ ਦੀਆਂ ਮੂਰਤੀਆਂ ਲੈਣ। ਤੇ ਮੈਂ ਜਦੋਂ ਆਹ ਦੇਖੀ ਜਾਂਦਾ ਸੀ, ਮੈਂ ਇੱਕ ਤੁਹਾਨੂੰ ਬਹੁਤ ਬੇਕਮਾਲ ਚੀਜ਼ ਦਿਖਾਉਣਾ, ਬੜੀ ਸੋਹਣੀ ਲੱਗੀ ਮੈਨੂੰ। ਬਾਕੀ ਆ ਬੰਦਿਆਂ ਨੇ ਆਪਦੇ ਹੱਥੀਂ ਕਾਰੀਗਰੀ ਕਰਕੇ ਬਣਾਈਆਂ ਹੋਈਆਂ ਸਾਰੀਆਂ, ਦੇਖੋ। ਤੇ ਇੱਕ ਜਿਹੜੇ ਖਾਸ ਆਪਾਂ ਵਿਖਾਉਣੇ ਆ, ਆਹ ਦੇਖੋ ਤੁਸੀਂ, ਸ਼ੇਰ ਦੇਖੋ ਬਾਈ, ਸ਼ੇਰ ਦੇਖ ਦੇਖੋ ਅੱਗੋਂ। ਤੇ ਇੱਕ ਇਹਦੇ ਨਾਲ ਦੀ ਜੋੜੀ ਤੁਹਾਨੂੰ ਹੋਰ ਵੀ ਦਿਖਾਉਣਾ। ਇਹ ਜੋੜੀ ਹੈ ਇਹਨਾਂ ਦੀ, ਆ ਦੇਖੋ। ਇਹ ਤਕਰੀਬਨ ਇਹ ਦਸ ਫੁੱਟ ਲੰਮਾ ਹੋਊਗਾ ਬਾਈ, ਦਸ ਫੁੱਟ ਇਹ ਲੰਮੇ ਹੋਣਗੇ। ਤੇ ਇਹਨਾਂ ਦਾ ਜਿਹੜਾ ਭਾਰ ਆ ਅੱਠ ਕੁਆਂਟਲ ਦੱਸਿਆ। ਬਾਕੀ ਜਿਹੜਾ ਇਹਨਾਂ ਦਾ ਪ੍ਰਾਈਸ ਹੈ ਨਾ, ਇਹ ਹੈਗੀ ਵੀ ਜੋੜੀ ਸੋਲਾਂ ਲੱਖ ਰੁਪਏ ਦੀ, ਸੋਲਾਂ ਲੱਖ ਰੁਪਏ ਦੀ ਜੋੜੀ ਆ ਬਾਈ, ਅੱਠ ਅੱਠ ਲੱਖ ਦਾ ਇਹ। ਦੇਖੋ, ਆ ਛੋਟੇ ਵੀ ਆ। ਇੱਕ ਆ ਬਹੁਤ ਸੋਹਣਾ ਪੀਸ ਪਿਆ ਇਹਨਾਂ ਕੋਲੇ, ਸ਼ੇਰ ਦਾ ਤੇ ਸੱਪ ਨੂੰ ਮਾਰੀ ਜਾਂਦਾ ਜਿਹੜਾ। ਇਹ ਹੈਗਾ ਪੰਜ ਲੱਖ ਦਾ ਪੀਸ। ਤੇ ਤੁਹਾਨੂੰ ਮੈਂ ਇੱਕ ਤੁਹਾਨੂੰ ਬਾਜ ਦਿਖਾਉਣਾ ਅੰਦਰ। ਆ ਪਏ ਹਾਥੀ, ਆ ਜਾਓ ਅੰਦਰ ਚੱਲਦੇ ਆਪਾਂ। ਆ ਪਿਆ ਜੀ ਮੋਰ, ਤੁਹਾਨੂੰ ਨੇੜੇ ਤੋਂ ਹੁਣ। ਬਾਕੀ ਕਾਰੀਗਰੀ ਦੇਖੋ ਇਹਦੇ ਉੱਤੇ ਕੀਤੀ ਹੋਈ। ਤੇ ਇਹ ਮੈਨੂੰ ਲੱਗਦਾ ਭਗਵਾਨ ਵਾਲਮੀਕ ਦੀ ਹੈ। ਕਿਉਂ ਪਾਈ ਪਈ ਨਾ ਜਾਨ ਹੀ। ਇੱਥੇ ਹੋਰ ਵੀ ਆ ਬੁੱਧਾ ਦੀ ਕਾਲੇ ਪੱਥਰ ਦੇ ਵਿੱਚ।